ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਜੁਗਨੂਆਂ ਦੀ ਚਮਕ। ਜੁਗਨੂਆਂ ਜਗੀ ਜਾਂਦੇ ਨੇ, ਦੇਖੋ, ਹੈ ਨਾ? ਆ ਜੁਗਨੂ ਜੁਗਨੂ ਤੇ ਆ ਚਮਕੀ ਜਾਂਦਾ। ਜੁਗਨੂ ਨਿੱਕੇ ਨਿੱਕੇ ਖੰਭਾਂ ਵਾਲੇ ਕੀਟ ਹੁੰਦੇ ਹਨ ਜੋ ਕਿ ਹਨੇਰੇ ਵਿੱਚ ਚਮਕਦਾ ਹੈ। ਪਰ ਇਹ ਕਿਉਂ ਚਮਕਦੇ ਹਨ ਅਤੇ ਇਹਨਾਂ ਵਿੱਚੋਂ ਇਹ ਲਿਸ਼ਕਾਰਾ ਕਿਵੇਂ ਪੈਦਾ ਹੁੰਦਾ ਹੈ? ਕੀ ਕੋਈ ਮੈਨੂੰ ਦੱਸ ਸਕਦਾ ਹੈ ਕਿ ਅਜਿਹਾ ਕਿਉਂ? ਜਤਿਨ ਆਪਣੀ ਜਮਾਤ ਵਿੱਚ ਸਹਿਪਾਠੀਆਂ ਤੋਂ ਪੁੱਛ ਰਿਹਾ ਸੀ। ਕਵਿਤਾ ਜਮਾਤ ਵਿੱਚ ਸਭ ਤੋਂ ਹੁਸ਼ਿਆਰ ਸੀ। ਉਸਨੇ ਜਤਿਨ ਅਤੇ ਉਸਦੇ ਦੋਸਤਾਂ ਨੂੰ ਦੱਸਿਆ ਕਿ ਜੁਗਨੂਆਂ ਅੰਦਰ ਕਦੇ ਨਾ ਕਦੇ ਨਾ ਖਤਮ ਹੋਣ ਵਾਲੀ ਰੋਸ਼ਨੀ ਦੀ ਭਰਮਾਰ ਹੁੰਦੀ ਹੈ। ਉਹ ਇੱਧਰ-ਉੱਧਰ ਉੱਡਦੇ ਅਤੇ ਚਮਕਦੇ ਹੋਏ ਬਹੁਤ ਖੁਸ਼ ਹੁੰਦੇ ਹਨ। ਇਹ ਉਹਨਾਂ ਦਾ ਸੰਕੇਤ ਹੈ ਇਹ ਕਹਿਣਾ ਇਹ ਕਹਿਣ ਦਾ, ਸੁਣੋ, ਵੇਖੋ, ਮੈਂ ਇੱਥੇ ਹਾਂ। ਕਵਿਤਾ ਨੇ ਕਿਹਾ ਕਿ ਜੁਗਨੂਆਂ ਦੀ ਚਮਕ ਲੂਸੀਫਰੇਸ ਨਾਂ ਦੇ ਇੱਕ ਪ੍ਰੋਟੀਨ ਅਤੇ ਲੂਸੀਫੇਰਿਨ ਨਾਂ ਦੇ ਇੱਕ ਰੰਗ ਚਾੜ੍ਹਨ ਵਾਲੇ ਪਦਾਰਥ ਦੀ ਵਜ੍ਹਾ ਨਾਲ ਹੁੰਦੀ ਹੈ। ਪ੍ਰੋਟੀਨ ਜਿਹੀਆਂ ਖਾਸ ਚੀਜ਼ਾਂ ਦੀ ਮਦਦ ਨਾਲ ਸਾਡਾ ਸਰੀਰ ਸਾਡੇ ਵਿੱਚ ਮਾਸਪੇਸ਼ੀਆਂ, ਹੱਡੀਆਂ ਅਤੇ ਚਮੜੀ ਨੂੰ ਬਣਾਉਂਦਾ ਹੈ, ਜਦੋਂ ਕਿ ਰੰਗ ਬਣਾਉਣ ਵਾਲੇ ਪਦਾਰਥ ਅਜਿਹੇ ਕੁਦਰਤੀ ਰੰਗੀਨ ਤੱਤ ਹਨ ਜੋ ਪੌਦਿਆਂ ਅਤੇ ਜਾਨਵਰਾਂ ਵਿੱਚ ਪਾਏ ਜਾਂਦੇ ਹਨ। ਜੁਗਨੂਆਂ ਦੇ ਨਿੱਕੇ ਜਿਹੇ ਢਿੱਡ ਅੰਦਰ ਜਦੋਂ ਇਹ ਦੋਵੇਂ ਮਿਲਦੇ ਹਨ ਤਾਂ ਉੱਥੇ ਪਹਿਲਾਂ ਤੋਂ ਮੌਜੂਦ ਆਕਸੀਜਨ ਦੇ ਨਾਲ ਇਹ ਪ੍ਰਕਿਰਿਆ ਕਰਦੇ ਹਨ। ਇਸ ਨਾਲ ਥੋੜ੍ਹੀ ਜਿਹੀ ਆਤਿਸ਼ਬਾਜ਼ੀ ਦਿਖਦੀ ਹੈ ਅਤੇ ਚਮਕਦਾਰ ਰੋਸ਼ਨੀ ਪੈਦਾ ਹੁੰਦੀ ਹੈ, ਜੋ ਕਿ ਅਸਲ ਵਿੱਚ ਜੁਗਨੂ ਦੀ ਚਮਕ ਹੁੰਦੀ ਹੈ। ਜੁਗਨੂ ਕਦੇ ਵੀ ਇਕੱਲੇ ਨਹੀਂ ਰਹਿੰਦੇ। ਸਾਡੀ ਪ੍ਰਿਥਵੀ ਉੱਤੇ ਜੁਗਨੂਆਂ ਦੀਆਂ ਦੋ ਹਜ਼ਾਰ ਤੋਂ ਵੱਧ ਪ੍ਰਜਾਤੀਆਂ ਹਨ। ਜੁਗਨੂ ਨਿੱਕੇ ਜਿਹੇ ਹੁੰਦੇ ਹਨ, ਸ਼ਾਇਦ ਤੁਹਾਡੀਆਂ ਉਂਗਲੀਆਂ ਤੋਂ ਵੀ ਛੋਟੇ, ਲੇਕਿਨ ਇਕੱਠੇ ਹੋ ਕੇ ਇਹ ਚਮਕਦੇ ਜੀਵ ਪੂਰੇ ਬਾਗ ਵਿੱਚ ਰੋਸ਼ਨੀ ਕਰ ਦਿੰਦੇ ਹਨ ਅਤੇ ਉਹ ਵੀ ਮੁਫਤ। ਹੈ ਨਾ ਕਮਾਲ ਦੀ ਗੱਲ, ਕਿ ਨਹੀਂ? ਕਵਿਤਾ ਦੀ ਜੁਗਨੂਆਂ ਬਾਰੇ ਜਾਣਕਾਰੀ ਤੋਂ ਸਾਰੇ ਬਹੁਤ ਪ੍ਰਭਾਵਿਤ ਸਨ। ਨਿੱਕੇ ਨਿੱਕੇ ਖੰਭਾਂ ਵਾਲੇ ਕੀਟ ਨੂੰ ਕੀ ਕਹਿੰਦੇ ਹਨ? ਜੁਗਨੂ। ਜਮਾਤ ਵਿੱਚ ਸਭ ਤੋਂ ਹੁਸ਼ਿਆਰ ਕੌਣ ਸੀ? ਕਵਿਤਾ। ਪ੍ਰਿਥਵੀ ਉੱਤੇ ਜੁਗਨੂਆਂ ਦੀਆਂ ਕਿੰਨੀਆਂ ਪ੍ਰਜਾਤੀਆਂ ਹੁੰਦੀਆਂ ਹਨ? ਦੋ ਹਜ਼ਾਰ ਤੋਂ ਵੱਧ। ਜੁਗਨੂਆਂ ਬਾਰੇ ਜਾਣਕਾਰੀ ਲਈ ਸਾਰੇ ਕਿਸ ਤੋਂ ਪ੍ਰਭਾਵਿਤ ਸਨ? ਕਵਿਤਾ ਤੋਂ। ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ਣ ਚੁਣੋ। ਵਿਸ਼ੇਸ਼ਣ ਆਪਣੇ ਕੋਲ ਕੀ ਬਣੇਗਾ? ਵਿਸ਼ੇਸ਼ਤਾ ਕਿਸੇ ਦੀ ਹੁਸ਼ਿਆਰ। ਹੇਠ ਲਿਖਿਆਂ ਵਿੱਚੋਂ ਨਾਂਵ ਕਵਿਤਾ, ਜੁਗਨੂ, ਜਤਿਨ, ਸਾਰੇ ਹੀ ਨਾਂਵ ਨੇ, ਉਪਰੋਕਤ ਸਾਰੇ। ਜਤਿਨ ਆਪਣੀ ਜਮਾਤ ਵਿੱਚ ਸਹਿਪਾਠੀਆਂ ਤੋਂ ਕੀ ਪੁੱਛ ਰਿਹਾ ਸੀ? ਉਹ ਪੁੱਛ ਰਿਹਾ ਸੀ ਕਿ ਕਿ ਜੁਗਨੂ ਰਾਤ ਵੇਲੇ ਕਿਉਂ ਚਮਕਦੇ ਹਨ?
ਅਤੇ ਉਹਨਾਂ ਵਿੱਚੋਂ ਇਹੋ ਜਿਹਾ ਲਿਸ਼ਕਾਰਾ ਕਿਵੇਂ ਪੈਦਾ ਹੁੰਦਾ ਹੈ? ਜੁਗਨੂੰਆਂ ਦੀ ਚਮਕ ਕਿਸ ਕਾਰਨ ਹੁੰਦੀ ਹੈ? ਜੁਗਨੂੰਆਂ ਦੀ ਚਮਕ ਲੂਸੀਫਰੇਸ ਨਾਂ ਦੇ ਇੱਕ ਪ੍ਰੋਟੀਨ ਅਤੇ ਲੂਸੀਫੇਰਿਨ ਨਾਂ ਦੇ ਰੰਗ ਚਾੜ੍ਹਨ ਵਾਲੇ ਪਦਾਰਥ ਦੀ ਵਜ੍ਹਾ ਨਾਲ ਹੁੰਦੀ ਹੈ। ਜੁਗਨੂੰਆਂ ਬਾਰੇ ਜਾਣਕਾਰੀ ਕਿਸ ਨੇ ਦਿੱਤੀ? ਜੁਗਨੂੰਆਂ ਬਾਰੇ ਜਾਣਕਾਰੀ ਜਮਾਤ ਵਿੱਚੋਂ ਸਭ ਤੋਂ ਹੁਸ਼ਿਆਰ ਲੜਕੀ ਕਵਿਤਾ ਨੇ ਦਿੱਤੀ। ਜੁਗਨੂੰਆਂ ਬਾਰੇ ਜਾਣਕਾਰੀ ਜਮਾਤ ਵਿੱਚ ਸਭ ਤੋਂ ਹੁਸ਼ਿਆਰ ਲੜਕੀ ਕਵਿਤਾ ਨੇ। ਜੁਗਨੂ ਦੀ ਤਸਵੀਰ ਬਣਾਓ ਤੇ ਇਸ ਬਾਰੇ ਪੰਜ ਸਤਰਾਂ ਲਿਖੋ। ਜੁਗਨੂ ਨਿੱਕੇ ਨਿੱਕੇ ਖੰਭਾਂ ਵਾਲਾ ਕੀਟ ਹੁੰਦਾ ਹੈ। ਨਿੱਕੇ ਨਿੱਕੇ ਖੰਭਾਂ ਵਾਲਾ, ਇਹ ਤੁਸੀਂ ਆਪਣੀ ਬੁੱਕ 'ਚੋਂ ਵੇਖ ਕੇ ਬਣਾ ਸਕਦੇ ਹੋ। ਜੁਗਨੂ ਰਾਤ ਨੂੰ ਚਮਕਦਾ ਹੈ। ਜੁਗਨੂ ਅੰਦਰ ਕਦੇ ਨਾ ਖਤਮ ਹੋਣ ਵਾਲੀ ਰੋਸ਼ਨੀ ਦੀ ਭਰਮਾਰ ਹੁੰਦੀ ਹੈ। ਤੀਸਰਾ ਬਣਿਆ, ਦੂਸਰਾ, ਤੀਸਰਾ, ਚੌਥਾ ਪੁਆਇੰਟ। ਇਹ ਦੇਖਣ ਵਿੱਚ ਬਹੁਤ ਸੁੰਦਰ ਲੱਗਦੇ ਹਨ।
ਜੁਗਨੂੰਆਂ ਦੀਆਂ ਦੋ ਹਜ਼ਾਰ ਤੋਂ ਵੱਧ ਪ੍ਰਜਾਤੀਆਂ ਹਨ।